ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਹਰਪ੍ਰੀਤ ਸਿੰਘ ਪੁਰਬਾ। ਅੱਜ ਮੇਰੇ ਨਾਲ ਨੇ ਹਰਦੀਪ ਜਟਾਣਾ ਜੀ, ਜੋ ਕਾਫੀ ਲੰਬੇ ਸਮੇਂ ਤੋਂ ਸਿੱਖਿਆ ਦੇ ਖੇਤਰ ਨਾਲ ਜੁੜੇ ਹੋਏ ਨੇ। ਅੱਜ ਆਪਾਂ ਜੋ ਭਖਦਾ ਵਿਸ਼ਾ ਗਾ C B S E ਸਕੂਲਾਂ ਦੇ ਵਿੱਚ ਪੰਜਾਬੀ ਦਾ ਖਾਤਮਾ, ਉਸ ਵਿਸ਼ੇ ਤੇ ਆਪਾਂ ਅੱਜ ਜਟਾਣਾ ਸਾਹਿਬ ਨਾਲ ਗੱਲ ਕਰਾਂਗੇ। ਜਟਾਣਾ ਸਾਹਿਬ, ਆਹ C B S E 'ਚ ਜੋ ਮਸਲਾ ਉੱਠਿਆ ਗਾ ਵੀ ਪੰਜਾਬੀ ਨੂੰ ਖਤਮ ਕੀਤਾ ਜਾ ਰਿਹਾ ਹੈਗਾ, ਜੋ ਅਖਬਾਰ ਦੇ ਵਿੱਚ ਇਹ ਆ ਰਿਹਾ, ਇਹ ਕੀ ਹੈ?
ਅਸਲ ਦੇ ਵਿੱਚ ਜੀ ਇਹ ਤਾਂ ਬੜੇ ਲੰਮੇ ਇਰਾਦੇ ਨੇ ਇਹਨਾਂ ਦੇ, ਮਨਸੂਬੇ ਜੇ ਆਪਾਂ ਕਹੀਏ ਘਿਨਾਉਣੇ। ਇਹ ਹੁਣ ਸਾਹਮਣੇ ਆਇਆ ਕਾਗਜ਼ੀ ਕਾਰਵਾਈ 'ਚ। C B S E ਸਕੂਲਾਂ ਦੇ ਵਿੱਚ ਜਿਹੜੀ ਪੰਜਾਬੀ ਆ ਉਹ ਤਾਂ ਕਦੋਂ ਦੀ ਮਾਰ ਦਿੱਤੀ ਗਈ ਹੈ। ਇਹ ਜਿਹੜਾ ਹੁਣ ਲਿਖਤੀ ਰੂਪ 'ਚ ਆ ਗਿਆ, ਲਿਫਾਫੇਬਾਜ਼ੀ ਅਜੇ ਵੀ ਜਾਰੀ ਹੈ। ਜਦੋਂ ਵੱਡੇ ਪੱਧਰ ਤੇ ਵਿਰੋਧ ਹੋਇਆ, ਇਹਨਾਂ ਨੇ ਇੱਕ ਗਿੱਦੜ ਚਿੱਠੀ ਜਾਰੀ ਕੀਤੀ ਹੈ। ਗੱਲ ਕਰ ਇਹਨਾਂ ਦਾ ਜਿਹੜਾ ਅਸਲ ਦੇ ਵਿੱਚ ਸਕੂਲਾਂ 'ਚੋਂ ਪਹਿਲਾਂ ਪੰਜਾਬੀ ਨੂੰ ਇਹਨਾਂ ਨੇ ਖਤਮ ਕੀਤਾ ਤੇ ਹੁਣ ਉਹਨਾਂ ਨੂੰ ਲਿਖਤੀ ਰੂਪ 'ਚ ਪੰਜਾਬੀ ਨੂੰ ਮਾਰਤਾ। ਕੋਈ ਵੀ C B S E ਸਕੂਲਾਂ 'ਚ ਪੜ੍ਹਦਾ ਵਿਦਿਆਰਥੀ ਪੰਜਾਬੀ ਵਿਸ਼ੇ ਦਾ ਪੇਪਰ ਨਹੀਂ ਦੇ ਸਕਦਾ।
ਤੇ ਜਟਾਣਾ ਸਾਹਿਬ, C B S E ਵੱਲੋਂ ਜੋ ਪੰਜਾਬੀ ਖਤਮ ਕੀਤੀ ਜਾ ਰਹੀ ਆ, ਇਹਦਾ ਕੀ ਇਰਾਦਾ ਕੀ ਇਹਨਾਂ ਦਾ, ਕਿਉਂ ਖਤਮ ਕਰ ਰਹੇ ਨੇ ਇਹ ਪੰਜਾਬੀ?
ਇਹਨਾਂ ਦਾ ਅਸਲ ਦੇ ਵਿੱਚ ਇਰਾਦਾ ਹੈ ਵੀ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਪੰਜਾਬ ਦੇ ਵਿੱਚ ਨੌਕਰੀ ਨਾ ਕਰ ਸਕਣ। ਕਿਉਂ?
ਠੀਕ ਹੈ ਜੀ।
ਕਿਉਂਕਿ ਪੰਜਾਬ ਦੇ ਸਰਕਾਰਾਂ ਦਾ ਇੱਕ ਨਿਯਮ ਹੈ ਵੀ ਦਸਵੀਂ ਕਲਾਸ ਤੱਕ ਪੰਜਾਬੀ ਲਾਜ਼ਮੀ ਵਿਸ਼ੇ ਦੇ ਤੌਰ ਤੇ ਤੁਸੀਂ ਪੜ੍ਹ ਕੇ ਫੇਰ ਹੀ ਤੁਸੀਂ ਨੌਕਰੀ ਲਈ ਅਪਲਾਈ ਕਰ ਸਕਦੇ ਹੋ। ਪਹਿਲਾਂ ਵੀ ਜੇ ਆਪਾਂ ਪੁਰਾਣਾ ਰਿਕਾਰਡ ਦੇਖੀਏ ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਅਧੀਨ ਪੜ੍ਹਦੇ ਜਿਹੜੇ ਵਿਦਿਆਰਥੀ ਨੇ, ਨੱਬੇ ਪਰਸੈਂਟ ਪਲੇਸਮੈਂਟ ਸਰਕਾਰੀ ਨੌਕਰੀਆਂ ਤੇ ਉਹਨਾਂ ਦੀ ਹੁੰਦੀ ਰਹੀ ਹੈ। ਇਹਨਾਂ ਦਾ ਅਸਲ ਦੇ ਵਿੱਚ ਜਿਹੜਾ ਘਿਨਾਉਣਾ ਮਨਸੂਬਾ ਹੈ, ਮਨੋਰਥ ਕਹੀਏ ਆਪਾਂ ਨੂੰ ਜਾਂ ਇਰਾਦਾ ਕਹੀਏ, ਉਹ ਇਹ ਹੈ ਵੀ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਨਾਲੋਂ ਤੋੜ ਕੇ, ਪੰਜਾਬੀ ਨਾਲੋਂ ਤੋੜ ਕੇ ਵਿਦੇਸ਼ਾਂ ਦੇ ਵਿੱਚ ਕਾਮੇ ਨੌਕਰ ਬਣਾ ਦਿੱਤਾ ਜਾਵੇ।
ਠੀਕ ਹੈ।
ਇਹੀ ਇਹਨਾਂ ਦਾ ਹੈ।
ਤੇ ਜੇ ਜਟਾਣਾ ਸਾਹਿਬ ਵਿਦਿਆਰਥੀਆਂ ਨੇ ਪੰਜਾਬੀ ਨਾ ਪੜ੍ਹੀ ਤਾਂ ਵਿਦਿਆਰਥੀਆਂ ਦਾ ਕੀ ਨੁਕਸਾਨ ਹੋਊਗਾ?
ਵਿਦਿਆਰਥੀਆਂ ਦੇ ਪੱਲੇ ਹੀ ਕੁਝ ਨਹੀਂ ਰਹਿਣਾ। ਮੈਂ ਤਾਂ ਕਹੂੰਗਾ ਪੰਜਾਬ ਦੇ ਵਿੱਚ ਤਾਂ ਕੱਖ ਵੀ ਪੱਲੇ ਨਹੀਂ ਰਹਿਣਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਪੰਜਾਬ ਸਰਕਾਰ ਦੇ ਨਿਯਮ ਨੇ, ਨੋਟੀਫਿਕੇਸ਼ਨ ਨੇ, ਆਰਡੀਨੈਂਸ ਨੇ ਵੀ ਪੰਜਾਬ ਦੇ ਵਿੱਚ ਜੇ ਕਿਸੇ ਨੇ ਨੌਕਰੀ ਲੈਣੀ ਹੈ, ਜੇ ਕੋਈ ਬਾਹਰਲੇ ਸਟੇਟ ਤੋਂ ਆ ਕੇ ਵੀ ਲੈਂਦਾ, ਤਾਂ ਵੀ ਉਹਨੂੰ ਪੰਜਾਬੀ ਵਿਸ਼ਾ ਲਾਜ਼ਮੀ ਤੌਰ ਤੇ ਪਾਸ ਕਰਨਾ ਜ਼ਰੂਰੀ ਹੈ। ਹੁਣ ਜਦੋਂ ਇਹਨਾਂ ਨੇ ਹੁਣ ਜਿਹੜਾ ਸੋਧ ਕੀਤੀ ਹੈ, ਉਹਦੇ ਵਿੱਚ ਵੀ ਇਹਨਾਂ ਨੇ ਇਹਨੂੰ ਵਾਧੂ ਵਿਸ਼ੇ ਆਪਸ਼ਨਲ ਦੇ ਤੌਰ ਤੇ ਰੱਖਿਆ, ਜਿਵੇਂ ਆਪਾਂ ਸਰੀਰਕ ਸਿੱਖਿਆ ਜਾਂ ਖੇਤੀਬਾੜੀ ਨੂੰ ਪੰਜਾਬ ਬੋਰਡ ਨੇ ਰੱਖਿਆ। ਇਹ ਬਹੁਤ ਮਾੜੀ ਗੱਲ ਹੈ, ਮਾਪਿਆਂ ਨਾਲ ਮੈਂ ਕਹੂੰਗਾ ਠੱਗੀ ਹੈ। ਦਸ ਦਸ ਸਾਲ ਜਿਹੜੇ ਵਿਦਿਆਰਥੀ ਇਹਨਾਂ ਕੋਲੇ ਪੜ੍ਹਦੇ ਰਹੇ ਨੇ ਸਕੂਲਾਂ 'ਚ, ਉਹ ਉਹਨਾਂ ਨੂੰ ਦਸ ਸਾਲ ਪੜ੍ਹਨ ਤੋਂ ਬਾਅਦ ਉਹਨਾਂ ਦੇ ਪੱਲੇ ਕੱਖ ਵੀ ਨਹੀਂ ਹੈ, ਗਿੱਦੜ ਚਿੱਠੀ ਵੀ ਨਹੀਂ ਹੈ। ਕੀ ਦਿਖਾਉਣਗੇ ਤੇ ਕਿਹੜੀਆਂ ਚੀਜ਼ਾਂ ਦਿਖਾ ਕੇ ਉਹ ਨੌਕਰੀ ਪ੍ਰਾਪਤ ਕਰਨਗੇ? ਮੈਂ ਤਾਂ ਸਕੂਲ ਜਿਹੜੇ ਚਲਾ ਰਹੇ ਨੇ C B S E ਵਾਲੇ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਯਾਰ ਆਪਦੇ ਫੀਸਾਂ ਲਈ, ਆਪਦੇ ਫੰਡਾਂ ਲਈ ਮਾਪਿਆਂ ਨੂੰ ਐ ਠੱਗੀਆਂ ਨਾ ਮਾਰੋ। ਇਹ ਜਿਹੜਾ ਹੁਣ ਸਾਹਮਣੇ ਆਈ ਹੈ ਗੱਲ, ਇਹ ਅਸਲ ਦੇ ਵਿੱਚ ਅੰਦਰਲੀ ਤੁਹਾਨੂੰ ਗੱਲ ਦੱਸਦਾ, ਬਹੁਤੇ ਪੜ੍ਹੇ ਲਿਖਿਆਂ ਨੂੰ ਤਾਂ ਪਹਿਲਾਂ ਹੀ ਪਤਾ ਸੀ।
ਠੀਕ ਹੈ।
ਇਸ ਵਾਰ ਸੱਤਰ ਹਜ਼ਾਰ ਦੇ ਕਰੀਬ C B S E board ਦੇ ਵਿਦਿਆਰਥੀ ਜਿਹੜੇ ਉਹ ਪੰਜਾਬ ਬੋਰਡ 'ਚ ਪ੍ਰਸਥਾਨ ਕਰ ਗਏ ਨੇ। ਇਹ ਉਹ ਮਾਪੇ ਸੀ ਜਿਹੜੇ ਪਹਿਲਾਂ ਜਾਗਰੂਕ ਸੀ, ਉਹਨਾਂ ਨੂੰ ਪਤਾ ਸੀ ਵੀ C B S E ਨੇ ਇਸ ਤਰ੍ਹਾਂ ਦਾ ਫੈਸਲਾ ਕਰਨਾ, ਸਾਡੇ ਬੱਚੇ ਲੁੱਟੇ ਜਾਣਗੇ। ਉਹਨਾਂ ਨੇ ਪਹਿਲਾਂ ਹੀ ਬਦਲ ਲੱਭ ਲਿਆ ਸੀ। ਤੇ ਜਿਹੜੇ ਅਣਭੋਲ ਸੀ, ਜਿਨ੍ਹਾਂ ਨੂੰ ਇਹ ਲੱਗਦਾ ਸੀ ਵੀ C B S E ਪਤਾ ਨਹੀਂ ਕੀ ਸਾਡੇ ਬੱਚਿਆਂ ਦੇ ਸਿੰਗ ਲਾ ਦੂ ਜਾਂ ਖੰਭ ਲਾ ਦੂ, ਤੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਇਹ ਖੰਭ ਕੁਤਰ ਦੂ, ਇਹ ਕੁਤਰ ਤੇ ਤੇ ਹੁਣ ਉਹ ਇਕੱਲੇ ਗਿੱਦੜ ਚਿੱਠੇ ਲੈ ਕੇ ਬਿਨਾਂ ਉਡਾਰੀਆਂ ਭਰਨ ਵਾਲੇ ਪੰਛੀ ਬਣ ਜਾਣਗੇ।
ਤੇ ਜਟਾਣਾ ਸਾਹਿਬ, ਜਿਹੜਾ ਇਹ ਮਸਲਾ ਬਹੁਤ ਗੰਭੀਰ ਹੋ ਚੁੱਕਿਆ ਹੈਗਾ, ਤੇ ਜਿਹੜੇ ਬੱਚੇ ਹੁਣ ਪੜ੍ਹ ਰਹੇ ਨੇ, ਜਿਹੜੇ CBSE ਸਕੂਲਾਂ 'ਚ ਪੜ੍ਹ ਰਹੇ ਨੇ, ਉਹ ਵਿਦਿਆਰਥੀ ਤੇ ਮਾਪੇ ਹੁਣ ਕੀ ਕਰਨਗੇ?
ਹਾਂ, ਹੁਣ ਤਾਂ ਉਹਦਾ ਦੇਖੋ, ਉਹਨਾਂ ਕੋਲ ਇੱਕੋ ਹੀ ਬਦਲ ਹੈ, ਜਾਂ ਤਾਂ ਉਹ ਜਿਹੜੇ ਪੰਜਾਬ ਸਕੂਲ ਸਿੱਖਿਆ ਬੋਰਡ ਅਧੀਨ ਚਾਹੇ ਸਰਕਾਰੀ ਸਕੂਲ ਨੇ, ਚਾਹੇ ਏਡਡ ਸਕੂਲ ਨੇ, ਚਾਹੇ ਪ੍ਰਾਈਵੇਟ ਸਕੂਲ ਨੇ, ਉਧਰ ਜਾਣਗੇ।
ਠੀਕ ਹੈ,
ਕਿਉਂਕਿ ਪਹਿਲਾਂ ਵੀ ਦੇਖੋ ਸੱਤਰ ਹਜ਼ਾਰ ਦੇ ਕਰੀਬ ਤੁਹਾਨੂੰ ਮੈਂ ਦੱਸਿਆ, ਮੈਂ ਅੰਕੜੇ ਲਏ ਸੀ, ਇਹਨਾਂ ਨੇ ਉਧਰ ਪ੍ਰਵਾਸ ਕੀਤਾ, ਪੰਜਾਬ ਬੋਰਡ 'ਚ ਗਏ ਆ ਵਾਪਸੀ। ਤੇ ਬਹੁਤੇ ਜਿਹੜੇ ਚਤਰ ਚਲਾਕ ਸਰਕਾਰੀ ਸਕੂਲਾਂ ਦੇ ਅਧਿਆਪਕ ਲਾ ਲਓ ਜਾਂ ਸਿੱਖਿਆ ਖੇਤਰ ਨਾਲ ਜੁੜੇ ਹੋਏ ਬੰਦੇ ਸੀ, ਉਹਨਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਾਇਆ ਤਾਂ ਉਧਰ, ਗੱਲ ਕਰ ਡੰਮੀ ਦਾਖਲੇ ਉਹਨਾਂ ਨੇ ਪੰਜਾਬ ਬੋਰਡ ਅਧੀਨ ਹੀ ਰੱਖੇ ਨੇ। ਮੈਂ ਕਹੂੰਗਾ ਮਾਪਿਆਂ ਨੂੰ, ਮੈਂ ਤਾਂ ਬੇਨਤੀ ਕਰੂੰਗਾ ਵੀ ਤੁਸੀਂ ਹੁਣ ਭੁਲੇਖੇ ਚ ਨਾ ਆਓ। ਦਸ ਸਾਲ ਤੁਹਾਡੇ ਨਾਲ ਵੱਡੀ ਠੱਗੀ ਵੱਜੀ ਹੈ ਤੇ ਠੱਗੀ ਅਜੇ ਵੀ ਜਾਰੀ ਹੈ, ਤੁਹਾਨੂੰ ਲੁਭਾਉਣਗੇ। ਕਿਉਂਕਿ ਜਦੋਂ ਇੰਨਾ ਵੱਡਾ ਦਬਾਅ ਪਿਆ ਤਾਂ ਇਹਨਾਂ ਨੇ ਬਿਆਨ ਦਿੱਤਾ, ਸਾਰੀਆਂ ਪੰਜਾਬ ਦੀਆਂ ਪਾਰਟੀਆਂ ਇਕਜੁੱਟ ਹੋ ਗਈਆਂ, ਸਾਰੇ ਵਿੱਦਿਆ ਖੇਤਰ ਨਾਲ ਜੁੜੇ ਲੋਕ ਇਕਜੁੱਟ ਹੋ ਗਏ। ਤਾਂ ਹੁਣ ਇਹਨਾਂ ਨੇ ਇੱਕ ਗਿੱਦੜ ਚਿੱਠੀ ਫੇਰ ਸਿੱਟੀ ਹੈ। ਉਹ ਗਿੱਦੜ ਚਿੱਠੀ ਆ, ਉਹਦੇ ਵਿੱਚ ਕੁਝ ਨਹੀਂ ਹੈ, ਉਹਦੇ ਵਿੱਚ ਸਿਰਫ ਇੰਨਾ ਹੀ ਹੈ ਵੀ ਅਸੀਂ ਅੱਗੇ ਤੋਂ ਲਾਗੂ ਰੱਖਾਂਗੇ। ਤੇ ਫਿਰ ਐਤਕੀ ਕਿਹੜਾ ਕੋਈ ਉਹਨਾਂ ਦੇ ਕੀੜੇ ਪਏ ਹੋਏ ਨੇ ਭਾਈ? ਪੰਜਾਬ ਦੇ ਵਿੱਚ ਤਾਂ ਪੰਜਾਬੀ ਪੜ੍ਹਾਉਣੀ ਜ਼ਰੂਰੀ ਹੈ ਜੀ, ਪੰਜਾਬੀ ਮਾਂ ਬੋਲੀ ਨਾਲੋਂ ਤੋੜਨਾ ਦੇਸ਼ ਧਰੋਹ ਹੈ। ਮੈਂ ਤਾਂ ਕਹੂੰਗਾ ਇਹਨਾਂ ਦੇ ਖਿਲਾਫ ਪਰਚੇ ਦਰਜ ਹੋਣੇ ਚਾਹੀਦੇ ਨੇ, ਤੇ ਜਿਹੜਾ ਮਾਪਿਆਂ ਨਾਲ ਦਸ ਸਾਲ ਇਹਨਾਂ ਨੇ ਗੱਪ ਮਾਰ-ਮਾਰ ਠੱਗੀ ਮਾਰੀ ਹੈ, ਉਹਦਾ ਵੀ ਇਹਨਾਂ ਨੂੰ ਹਰਜਾਨਾ ਭਰਨਾ ਚਾਹੀਦਾ।
ਤੇ ਜਿਹੜਾ ਇਹਦੇ 'ਚ ਇੱਕ ਸੋ- ਸੋਧ ਆਈ ਹੈਗੀ ਵੀ ਅਸੀਂ ਪੰਜਾਬੀ ਕਰਾਵਾਂਗੇ, ਉਹਨਾਂ ਨੇ ਕੁਛ ਇਸ ਤੇ
ਉਹ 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 ਦਸ ਸਾਲ ਪਹਿਲਾਂ ਤੋਂ, ਮੈਂ ਅਸੀਂ ਤਾਂ ਐ ਜੇ ਪੱਤਰਕਾਰ, ਅਸੀਂ ਤਾਂ ਪਹਿਲਾਂ ਤੋਂ ਰੌਲਾ ਪਾਉਂਦੇ ਰਹੇ ਕਿੰਨੇ ਸਾਲਾਂ ਤੋਂ, ਮਾਪਿਆਂ ਨੂੰ ਸਮਝ ਹੀ ਨਹੀਂ ਆਈ ਸੀ। ਜਦੋਂ ਇਹਨਾਂ ਨੇ ਆਸਟ੍ਰੇਲੀਆ ਦਾ ਗੱਪ ਮਾਰਿਆ ਸੀ ਵੀ CBSE ਸਕੂਲਾਂ ਦੇ ਪੜ੍ਹੇ ਹੀ ਆਸਟ੍ਰੇਲੀਆ ਜਾ ਸਕਦੇ ਨੇ, ਉਦੋਂ ਤੋਂ ਝੂਠ ਇਹਨਾਂ ਨੇ ਸ਼ੁਰੂ ਕੀਤੇ ਹੋਏ ਨੇ ਤੇ ਸਾਵਾਂ ਝੂਠ ਹੀ ਹੁਣ ਫੇਰ ਮਾਰੇ ਨੇ। ਇਹ ਕਾਗਜ਼ ਹੈ, ਕਾਗਜ਼ ਦੇ ਵਿੱਚ ਸਿਰਫ ਆਰਡੀਨੈਂਸ ਪੜ੍ਹ ਕੇ ਦੇਖ ਲੈਣ, ਜਿਹੜਾ ਇਹਨਾਂ ਨੇ ਕੱਲ੍ਹ ਦੁਬਾਰੇ ਸੋਧ ਜਾਰੀ ਕੀਤੀ ਹੈ। ਪਹਿਲਾਂ ਕਹਿੰਦੇ ਕਲੈਰੀਕਲ ਮਿਸਟੇਕ ਹੈ, ਗੱਲ ਕਰ ਜਦੋਂ ਕਲੈਰੀਕਲ ਮਿਸਟੇਕ ਨੂੰ ਸੋਧ ਕਰਕੇ ਵੀ ਪੇਸ਼ ਕੀਤਾ ਗਿਆ, ਉਹਦੇ ਵਿੱਚ ਵੀ ਸੇਮ ਹੀ ਸਥਿਤੀ ਹੈ ਵੀ ਵਾਧੂ ਵਿਸ਼ਾ ਦੇ ਤੌਰ ਤੇ ਅਗਲੇ ਸਾਲ ਤੋਂ ਅਸੀਂ ਇਹਨੂੰ ਬਾਕੀ ਵਿਸ਼ਿਆਂ ਵਾਂਗ ਸ਼ਾਮਲ ਕਰਾਂਗੇ, ਲਾਜ਼ਮੀ ਵਿਸ਼ਾ ਫਿਰ ਵੀ ਨਹੀਂ ਬਣਾਇਆ।
ਸੋ ਦੋਸਤੋ, ਜਟਾਣਾ ਸਾਹਿਬ ਨੇ ਬਹੁਤ ਸੋਹਣੇ ਵਿਚਾਰ ਪੇਸ਼ ਕੀਤੇ ਨੇਗੇ ਤੇ CBSE ਸਕੂਲਾਂ 'ਚ ਪੜ੍ਹ ਰਹੇ ਵਿਦਿਆਰਥੀ ਤੇ ਉਹਨਾਂ ਦੇ ਮਾਪਿਆਂ ਨੂੰ ਇਸ ਵਿਸ਼ੇ ਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਤੇ ਫੈਸਲਾ ਲੈਣਾ ਚਾਹੀਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।